ਬਈ ਆਹ ਮੈਂ ਜਿਹੜੇ ਇੰਨੇ ਪਸ਼ੂ ਰੱਖੇ ਆ, ਇਹ ਕਾਹਦੇ ਖਾਤਰ, ਕਿਵੇਂ ਵੀ ਕੋਈ ਹੈਗਾ ਇਹ 'ਚ ਫਾਇਦਾ ਕੋਈ?
ਹੋਰ ਆ 1 ਲੱਖ ਦੀ ਲਿਆਂਦੀ ਹੈ।
ਹਾਂ।
ਇਹਦਾ ਹੁਣ 1 ਲੱਖ 20-25 ਮਿਲਦਾ ਸੀਗਾ। ਵੇਚੀ ਨਹੀਂ ਅਸੀਂ ਹੈਗਾ, ਬਸ ਰੱਖ ਕੇ ਫਾਇਦਾ ਕਿ ਦੁੱਧ ਪਾਉਣ ਦਾ ਫਾਇਦਾ ਹੈਗਾ। ਦੁੱਧ ਨਾਲ ਦੁੱਧ ਦੇ 20,000 ਦਾ ਦੁੱਧ ਪਾ ਦਿੰਦੇ ਮਹੀਨੇ ਦਾ।
ਤੇ ਜਿਹੜੀ ਉਹ ਪਰਲੀ ਖੜੀ ਆ?
ਉਹ 80 ਦੀ ਲਿਆਂਦੀ ਹੈ।
ਅੱਛਾ, ਤੇ ਬਈ ਫਾਇਦਾ ਹੈਗਾ ਕਿ ਨਹੀਂ ਮੈਸਾਂ ਰੱਖਣ ਦਾ?
ਪੂਰਾ ਫਾਇਦਾ ਵੀ ਲੋਕ ਤਾਂ ਬਾਹਰੋਂ ਤੁਰੇ ਜਾਂਦੇ ਆ, ਭਾਵੇਂ ਬਾਹਰ ਕੀ ਹੈਗਾ?
ਹੈਂ?
ਬਾਹਰ ਕੀ ਹੈ, ਇੱਥੇ ਤਾਂ ਇੱਥੇ ਨਜ਼ਾਰਾ ਹੈਗਾ, 20 20 ਪੈਂਦਾ, 20-20 ਹਜ਼ਾਰ ਕੱਢ ਰਹੇ ਨੇ ਮਹੀਨੇ ਦਾ ਅਸੀਂ।
ਅੱਛਾ।
ਇੰਨੇ ਮੈਸਾਂ ਦੇ ਚਾਰ ਚੋਂ। ਹਾਂ। 20,000 ਮਹੀਨੇ ਦਾ ਕੱਢ ਲੈਂਦੇ ਆ।
ਤੇ ਫਿਰ ਦੁੱਧ ਬਈ ਫਿਰ ਪੀਣ ਖਾਣ ਨੂੰ ਪੂਰਾ ਖੁੱਲ੍ਹਾ ਹੁੰਦਾ?
ਹਾਂ, ਵਧੀਆ ਬਚਦਾ, ਵਧੀਆ ਵਧੀਆ ਪੀਂਦੇ ਖਾਂਦੇ ਵਧੀਆ, ਨਾਲੇ ਦੁੱਧ ਪਾਉਂਦੇ ਆ ਡੇਅਰੀ 'ਚ।
ਆਹ ਸਾਰਾ ਬਈ ਪਸ਼ੂ ਰੱਖ ਕੇ ਹੀ ਬਣਾਇਆ ਹੋਊ ਨਾ ਸਾਰਾ?
ਹਾਂ, ਸਾਰਾ ਦੇਖ ਲੈ, ਪਸ਼ੂ ਰੱਖ ਕੇ ਬਣਾਇਆ। ਹਾਂ। ਦੋ ਕੋਠੀਆਂ ਪਾਤੀਆਂ ਕਿੰਨੀਆਂ ਵਧੀਆ।
ਠੀਕ ਆ।
ਹਾਂ, ਤਾਂ ਦੇਖੀ ਕੋਠੀਆਂ ਤਾਂ ਪਾਈਆਂ, ਕੋਠੀ ਆਹ ਪਾਈ ਆ, ਦੋ ਕੋਠੀਆਂ ਪਾਈਆਂ।
ਠੀਕ ਆ।
ਇੰਨੇ ਜੀ।
ਐਵੇਂ ਲੋਕ ਬਾਹਰ ਤੁਰੇ ਫਿਰਦੇ ਆ।
ਬਾਹਰ ਤੁਰੇ ਫਿਰਦੇ, ਬਾਹਰ ਕੀ ਹੈਗਾ ਇੱਥੇ ਭਾਵੇਂ
ਬਾਹਰ ਕੀ ਰੱਖਿਆ ਗਾ ਹਨਾ, ਇਹਦੇ ਪੰਜਾਬ 'ਚ ਹੀ ਕੰਮ ਕਰ ਲਓ।
ਇੱਥੇ ਵੀ ਕੰਮ ਵਾਧੂ ਆ ਪਿੰਡ ਪੰਜਾਬ 'ਚ, ਜਿਹੜਾ ਕਰਦਾ ਇੱਥੇ।
ਠੀਕ ਆ, ਠੀਕ ਆ। ਹੁਣ ਖੁਰਲੀਆਂ ਬਣਵਾਈ ਜਾਂਦਾ ਫਿਰ ਹੈਂ?
ਖੁਰਲੀਆਂ ਤੇ ਖੁਰਲੀਆਂ ਇਹਨਾਂ ਵਾਸਤੇ ਪਾਣੀਆਂ ਪਾਣੀਆਂ।
ਅੱਛਾ। ਚੱਲ ਵਧੀਆ ਬਈ, ਖੁਰਲੀਆਂ ਬਣਵਾ ਲਾ ਫਿਰ, ਐ ਨਹੀਂ ਪਤਾ ਤੇਰਾ ਇਰਾਦਾ ਵਾਜੇ ਵੀ ਹੋਰ ਹੋਰ ਮੰਗਵਾ
ਲਾ ਲਾਂਗੇ ਪਸ਼ੂ ਤਾਂ ਵਧਾਵਾਂਗੇ, ਮਤਲਬ ਰੱਖ ਲਾਂਗੇ।
ਹਾਂ।
ਮਤਲਬ ਰੱਖ ਲਾਂਗੇ ਪਸ਼ੂ ਦੇ।
ਠੀਕ। ਆਪਾਂ ਕਹਿ ਦਿੰਦੇ ਆ ਬਈ ਪਸ਼ੂਆਂ 'ਚ ਫਾਇਦਾ ਨਹੀਂ ਗਾ, ਇਹ ਕਹਿੰਦਾ ਮੈਂ 30-35 ਹਜ਼ਾਰ ਰੁਪਇਆ ਬਣਾ ਲੈਂਦਾ ਮਹੀਨੇ ਦਾ। ਬਹੁਤ ਫਾਇਦਾ ਗਾ ਬਈ, ਐਵੇਂ ਲੋਕ ਬਾਹਰ ਤੁਰੇ ਜਾਂਦੇ ਹੈਗੇ ਆਦਮੀ ਵੇਚ ਵੇਚ ਕੇ ਜ਼ਮੀਨਾਂ, ਤੇ ਪਸ਼ੂ ਰੱਖੇ ਹੋਣ ਚੰਗਾ, ਆਪਦਾ ਘਰ ਦਾ ਦੁੱਧ ਪੀਵੇ ਬੰਦਾ ਤੇ ਨਾਲ ਜਵਾਕ ਪੀਣ। ਪਸ਼ੂ ਵਾਧਾ ਕਰਦੇ ਆ ਬਈ, ਜੇ ਮਾੜਾ ਜਿਹਾ ਇਹਨਾਂ ਦੇ ਸ਼ੌਂਕ ਤੇ ਇੱਕ ਬੰਦਾ ਰੱਖਿਆ ਹੋਵੇ ਪੂਰਾ ਸੰਭਾਲ ਸੰਭੂਲ ਤੇ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ ਕਮੈਂਟ ਕਰਕੇ।